ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਭ ਨੂੰ ਪਤਾ ਕਿ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ, ਉਹ ਪੰਜਾਬ ਦੇ ਵਿੱਚ ਜਿਹੜੀਆਂ ਆਉਣ ਵਾਲੀ 1 ਜੂਨ ਨੂੰ ਜਿਹੜੀਆਂ ਵੋਟਾਂ ਨੇ, ਉਹ ਪੰਜਾਬ ਦੇ ਅੰਦਰ ਪੈਣ ਜਾ ਰਹੀਆਂ ਨੇ, ਜਿਸ ਦਾ ਕਿ 4 ਤਰੀਕ ਨੂੰ ਜਿਹੜਾ ਰਿਜ਼ਲਟ ਆ ਜਾਵੇਗਾ ਤੇ ਵੱਖੋ ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਤੇ ਆਜ਼ਾਦ ਉਮੀਦਵਾਰ ਖੜ੍ਹੇ ਹੋਏ ਨੇ। ਤੁਸੀਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਪੰਜਾਬ ਦੇ ਅੰਦਰ ਇੱਕ ਮਾਹੌਲ ਬਣਿਆ ਹੋਇਆ ਗਾ। ਪਿਛਲੇ ਦਿਨੀਂ ਦੇਖਿਆ ਕਿ ਹੰਸ ਰਾਜ ਹੰਸ ਨੇ ਤਾਂ ਹੱਦਾਂ ਜਿਹੜੀਆਂ ਪਾਰ ਕਰ ਦਿੱਤੀਆਂ ਨੇ। ਇੱਕ ਹੋਰ ਜਿਹੜਾ ਭਾਜਪਾ ਦਾ ਲੀਡਰ ਆ, ਉਸਨੇ ਵੀ ਕਿਸਾਨਾਂ ਨੂੰ ਧਮਕੀ ਭਰੀ, ਪੰਜਾਬੀਆਂ ਨੂੰ ਧਮਕੀ ਭਰੀ ਜਿਹੜੀ ਇੱਕ ਧਮਕੀ ਦਿੱਤੀ ਸੀ, ਜਾਨੋਂ ਮਾਰਨ ਦੀ ਕਹਿ ਲਈਏ ਆਪਾਂ। ਜਿਸ ਤਰ੍ਹਾਂ ਹੁਣ ਹੰਸ ਰਾਜ ਹੰਸ ਵੱਲੋਂ ਵੀ ਜਿਹੜਾ ਇੱਕ ਧਮਕੀ ਦਿੱਤੀ ਗਈ ਆ ਕਿ ਤੁਸੀਂ ਮੈਨੂੰ 1 ਤਰੀਕ ਨੂੰ ਵੋਟਾਂ ਪਾਓ ਤੇ 2 ਤਰੀਕ ਨੂੰ ਉਹਦਾ ਰਿਜ਼ਲਟ ਦੇਖੋ ਕਿ ਮੈਂ ਤੁਹਾਡੇ ਦੇਖੋ ਕਿਵੇਂ ਛਿੱਤਰ ਮਾਰਦਾ। ਤੇ ਉਹਨੇ ਆਪਣਾ ਨੰਬਰ ਵੀ ਜਾਰੀ ਕੀਤਾ ਹੈਗਾ, ਉਹਨੇ ਆਪਣਾ ਨੰਬਰ ਵੀ ਦੱਸਿਆ ਗਾ ਕਿ ਮੈਨੂੰ ਤੁਸੀਂ ਇਹਤੇ ਕਾਲ ਕਰੋ, ਤੁਸੀਂ ਕੁਛ ਨਹੀਂ ਕਹਿਣਾ, ਕਹਿੰਦਾ ਮੈਂ ਦੇਖੀ ਇਹਨਾਂ ਤੇ ਛਿੱਤਰ ਬਰਸਾਉਂਦਾ। ਦੇਖੋ, ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਅਧਿਕਾਰ ਆ ਸਭ ਨੂੰ ਵੋਟਾਂ ਵਿੱਚ ਖੜ੍ਹੇ ਕਰਨ ਦਾ। ਜੇਕਰ ਤੁਹਾਨੂੰ ਲੜਨ ਦਾ ਅਧਿਕਾਰ ਆ ਤੇ ਕਿਸਾਨਾਂ ਨੂੰ, ਪੰਜਾਬੀਆਂ ਨੂੰ ਜਾਂ ਜਿਸ ਨੂੰ ਵੀ ਹੱਕ ਨਹੀਂ ਮਿਲੇ, ਉਹਨਾਂ ਨੂੰ ਵਿਰੋਧ ਕਰਨ ਦਾ ਵੀ ਅਧਿਕਾਰ ਆ। ਵਿਰੋਧ ਉਹ ਸ਼ਾਂਤਮਈ ਕਰ ਰਹੇ ਨੇ, ਪਰ ਇਹ ਇੱਕ ਲਲਕਾਰਨਾ ਕਿ ਮੈਂ ਛਿੱਤਰ ਮਾਰੂੰਗਾ, ਮੈਂ ਇਸ ਤਰ੍ਹਾਂ ਕਰ ਦੂੰਗਾ, ਮੈਂ ਅੱਗਾਂ ਲਾ ਦੂੰਗਾ, ਇਹ ਇੱਕ ਬਹੁਤ ਵੱਡਾ ਜਿਹੜਾ ਹੈਗਾ, ਇਹ ਹੰਸ ਰਾਜ ਹੰਸ ਵੱਲੋਂ ਜਿਹੜਾ ਪਿਛਲੇ ਦਿਨੀਂ ਇੱਕ ਚੈਲੰਜ ਕੀਤਾ ਗਿਆ, ਸਿੱਖ ਕੌਮ ਨੂੰ ਕਹਿ ਦਈਏ, ਪੰਜਾਬੀਆਂ ਨੂੰ ਕਹਿ ਦਈਏ, ਕਿਸਾਨਾਂ ਨੂੰ ਕਹਿ ਦਈਏ, ਸਿੱਖ ਮਜ਼ਦੂਰਾਂ ਨੂੰ ਕਹਿ ਦਈਏ, ਇਹ ਸਾਰੇ ਪੰਜਾਬੀਆਂ ਨੂੰ ਇੱਕ ਚੁਣੌਤੀ ਆ ਬਹੁਤ ਵੱਡੀ। ਇਸ ਨੂੰ ਸਾਨੂੰ ਸਮਝਣ ਦੀ ਲੋੜ ਆ ਤੇ ਸਾਨੂੰ ਇੱਕ ਇਹ ਨਹੀਂ ਚਾਹੀਦਾ ਕਿ ਸਾਨੂੰ ਕੋਈ ਜਾਤੀ ਪਾਤੀ ਦਾ ਵਿਤਕਰਾ ਨਹੀਂ ਹੋਣਾ ਚਾਹੀਦਾ ਇੱਥੇ। ਅਸੀਂ ਜਾਤੀ ਪਾਤੀ ਤੋਂ ਉੱਪਰ ਉੱਠਦੇ ਹਾਂ, ਕੋਈ ਜਾਤ ਪਾਤ ਨਹੀਂ ਸਾਡੇ ਗੁਰੂਆਂ ਨੇ ਕਿਹਾ ਗਾ। ਤੇ ਮੈਂ ਸਭ ਇਹ ਇੱਕ ਗੱਲ ਹੋਰ ਸਮਝਾਉਣਾ ਗਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਜਾਤ ਪਾਤ ਸਾਡੇ ਚੋਂ ਖਤਮ ਕੀਤੀ ਆ। ਹਾਂ, ਥੋੜ੍ਹੇ ਬੰਦੇ ਹੋਣਗੇ ਕਿ ਜਿਹੜਾ ਜਾਤੀ ਦੇ ਨਾਮ ਤੇ, ਧਰਮਾਂ ਦੇ ਨਾਂ ਤੇ ਕੁਝ ਵੋਟਾਂ ਬਟੋਰਨ ਦੇ, ਕੁਝ ਰਾਜਨੀਤਿਕ ਬੰਦੇ ਹੁੰਦੇ ਨੇ, ਕੁਝ ਹੋਰ ਬੰਦੇ ਹੋ ਸਕਦੇ ਨੇ। ਪਰ ਜਿਸ ਤਰ੍ਹਾਂ ਹੁਣ ਹੰਸ ਰਾਜ ਹੰਸ ਕਹਿ ਰਿਹਾ ਹੈਗਾ ਕਿ ਮੈਂ ਜੀਵਨ ਸਿੰਘ ਦਾ ਵਾਰਸ ਹਾਂ ਜੀ, ਮੈਂ ਫਲਾਨਾ ਬਾਬਾ ਸਿੰਘ ਦਾ ਵਾਰਸ ਹਾਂ, ਧੌਂਕੇ ਦਾ ਵਾਰਸ ਹਾਂ, ਕਹਿਣ ਨੂੰ ਬੜਾ ਸੌਖਾ ਕਹਿ ਦੇਣਾ ਗਾ। ਇਹਨੂੰ ਪੁੱਛਣਾ ਹੋਵੇ ਹੰਸ ਰਾਜ ਹੰਸ ਨੂੰ ਕਿ ਤੇਰੇ ਜਿਹੜਾ ਮੋਦੀ ਸਰਕਾਰ ਦੇ ਥੱਲੇ ਜਿਹੜਾ ਤੂੰ ਨੱਚ ਰਿਹਾ, ਟੱਪ ਰਿਹਾ ਹੈਗਾ, ਕਿ ਮਨ ਕੀ ਬਾਤ ਜਿਹੜਾ ਮੋਦੀ ਨੇ ਲੱਖਾਂ ਵਾਰੀ ਕਰਤੀ ਹੋਣੀ ਜਦੋਂ ਦਾ ਪ੍ਰਧਾਨ ਮੰਤਰੀ ਬਣਿਆ ਗਾ, 5 ਸਾਲ ਲੰਘ ਚੁੱਕੇ ਨੇ, ਕਿ ਉਹ ਮਨ ਕੀ ਬਾਤ ਦੇ ਵਿੱਚ ਮੈਨੂੰ ਇਹ ਦੱਸ ਦੇ, ਕਦੇ ਪੰਜਾਬ ਦੇ ਮਜ਼ਦੂਰ ਦੀ ਗੱਲ ਕੀਤੀ ਹੋਵੇ, ਕਿਤੇ ਖੇਤ ਮਜ਼ਦੂਰ ਦੀ ਗੱਲ ਕੀਤੀ ਹੋਵੇ, ਕਿਤੇ ਕਿਸਾਨੀ ਦੀ ਗੱਲ ਕੀਤੀ ਹੋਵੇ, ਮੈਨੂੰ ਇੱਕ ਦੱਸ ਦੇ, ਮਨ ਕੀ ਬਾਤ ਜਿਹੜਾ ਮੋਦੀ ਕਰਦਾ ਹੈਗਾ, ਕਿਤੇ ਪੰਜਾਬ ਮਜ਼ਦੂਰ ਦੀ ਗੱਲ ਕਿਉਂ ਨਹੀਂ ਕਰਦਾ? ਇਹ ਮੈਂ ਅੱਜ ਮਜ਼ਦੂਰ ਭਾਈਆਂ ਨੂੰ, ਸਾਡਿਆਂ ਨੂੰ, ਜਿਹੜੇ ਸਾਡੇ ਮੋਢੇ ਨਾਲ ਮੋਢਾ ਡਾਹ ਕੇ ਖੜ੍ਹਦੇ ਨੇ, ਸਿੱਖ ਨੇ। ਤੁਹਾਡਾ ਕਸੂਰ ਇਹੀ ਆ, ਮੈਂ ਕਹੂੰਗਾ ਕਿ ਤੁਹਾਨੂੰ ਜਿਹੜੇ ਵੀ ਮਜ਼ਦੂਰ ਕਹਿੰਦੇ ਨੇ, ਜੋ ਵੀ ਮਰਜ਼ੀ ਕਹਿੰਦੇ ਨੇ, ਪਰ ਤੁਹਾਡਾ ਜਿਹੜਾ ਗੁਨਾਹ ਗਾ, ਤੁਸੀਂ ਸਿੱਖਾਂ ਦੇ ਘਰ ਪੈਦਾ ਹੋਏ ਹੋ, ਇਸ ਕਰਕੇ ਤੁਹਾਡੀ ਕਦਰ ਕੀਮਤ ਪੰਜਾਬ ਦੇ ਵਿੱਚ ਹੈ ਨਹੀਂ। ਜੇਕਰ ਕੋਈ ਵੀ ਪ੍ਰਧਾਨ ਮੰਤਰੀ ਬਣਦਾ ਗਾ, ਸਿੱਖਾਂ ਦਾ ਵੈਰੀ ਹੁੰਦਾ, ਪੰਜਾਬੀਆਂ ਦਾ ਵੈਰੀ ਹੁੰਦਾ। ਖਾਸ ਕਰਕੇ ਆਪਾਂ ਕਹਿ ਦਈਏ ਕਿ ਪੰਜਾਬ ਦੇ ਨਾਲ ਧਰੋਹ ਕਮਾਇਆ ਜਾਂਦਾ ਤੇ ਜਾ ਰਿਹਾ ਹੈਗਾ। ਇਹਦੇ ਵਿੱਚ ਸਾਰੇ ਕੋਈ ਬਰਾਦਰੀ ਦੇ ਨਾਂ 'ਤੇ ਆਪਾਂ ਕਹਿ ਦਈਏ ਕਿ ਜਾਤ ਪਾਤ ਦੇ ਊਚ ਨੀਚ ਦੇ ਭੇਦਭਾਵ ਤੋਂ ਉੱਪਰ ਉੱਠ ਕੇ ਕਹੀਏ ਆਪਾਂ, ਸਾਰਿਆਂ ਨਾਲ ਹੀ ਵਿਤਕਰਾ ਹੁੰਦਾ ਗਾ। ਇੱਥੇ ਤੁਸੀਂ ਵੇਖ ਹੀ ਰਹੇ ਹੋ ਕਿਸ ਤਰ੍ਹਾਂ ਜ਼ਿਮੀਂਦਾਰਾਂ ਨਾਲ, ਸਾਹੂਕਾਰਾਂ ਨਾਲ, ਜਾਂ ਆਪਾਂ ਕਹਿ ਦਈਏ ਜਿਹੜੇ ਸ਼ਡਿਊਲ ਕਾਸਟ ਕਹਿੰਦੇ ਆ, SC BC ਕਹਿੰਦੇ ਆ ਜਿਸ ਨੂੰ ਵੀ, ਜਿੰਨੇ ਵੀ ਹੈਗੇ ਨੇ, ਸਾਰਿਆਂ ਨਾਲ ਧੱਕਾ ਹੁੰਦਾ ਗਾ। ਕੋਈ ਇੱਥੇ ਇੱਕ ਦੂਜੇ ਨੂੰ ਜਿਹੜਾ ਹੈਗਾ ਗਾ ਸਰਕਾਰਾਂ ਦੇਖ ਕੇ ਰਾਜੀ ਨਹੀਂ। ਤੁਸੀਂ ਵੇਖ ਰਿਹਾ ਗਾ ਕਿ ਜਿਹੜਾ ਹੈਗਾ ਸਹੂਲਤਾਂ ਮਜ਼ਦੂਰਾਂ ਨੂੰ ਮਿਲਦੀਆਂ ਸੀ, ਸਾਰੀਆਂ ਖੋਹੀਆਂ ਜਾ ਰਹੀਆਂ ਨੇ। ਇਹ ਕਿਉਂ ਹੋ ਰਿਹਾ? ਕਿ ਤੁਸੀਂ ਸਿੱਖਾਂ ਦੇ ਘਰ ਜੰਮੇ ਹੋ। ਤੇ ਬਾਹਰਲੀ ਸਟੇਟਾਂ ਵਿੱਚ ਕਿਉਂ ਮੋਦੀ ਜਿਹੜਾ ਰੁਪਈਏ ਵੰਡ ਰਿਹਾ ਹੈਗਾ? ਭਾਜਪਾ ਜਿਹੜੀ ਹੈਗੀ ਆ, ਉਹ ਜਿਹੜਾ ਬਾਹਰਲੀਆਂ ਸਟੇਟਾਂ ਨੇ, ਜਿਸ ਤਰ੍ਹਾਂ ਬਿਹਾਰ, ਯੂਪੀ ਜਾਂ ਹੋਰ ਕਿੰਨੇ ਜਿਹੜੇ ਹੈਗੇ ਸਟੇਟ ਹੈਗੇ ਨੇ, ਉਹਨਾਂ ਦੇ ਵਿੱਚ ਜ਼ਿਆਦਾ ਹਿੰਦੂ ਵੋਟ ਇਹਨਾਂ ਨੂੰ ਪੈ ਰਹੀ ਆ। ਹਿੰਦੂ ਜਿਸ ਨੂੰ ਆਪਾਂ ਪ੍ਰਵਾਸੀ, ਜਿਹੜਾ ਪ੍ਰਵਾਸੀ ਮਜ਼ਦੂਰ ਕਹਿ ਦਿੰਦੇ ਆਪਾਂ, ਜਿਸ ਨੂੰ ਖਾਸ ਕਰਕੇ ਆਪਾਂ ਇੱਕ ਜ਼ਿਮੀਂਦਾਰ ਜਾਂ ਤਬਕਾ ਲਾ ਲਈਏ, ਭਈਏ ਸ਼ਬਦ ਕਹਿ ਦਿੰਦੇ ਹਾਂ, ਜਦੋਂ ਕਿ ਆਪਣਾ ਬਾਹਰ ਝੋਨਾ ਲਾਉਣ ਆਉਂਦੇ ਆ, ਉਹਨਾਂ ਦੀਆਂ ਵੋਟਾਂ ਬਟੋਰਨ ਲਈ ਸਿਰਫ ਉਹਨਾਂ ਦੇ ਨੂੰ ਜ਼ਰੂਰ ਇਹ ਮੋਦੀ ਉਹਨਾਂ ਨੂੰ ਦਿੰਦਾ, ਇਸ ਕਰਕੇ ਮੋਦੀ ਨੂੰ ਜਿਹੜੀ ਵੋਟ ਪੈਂਦੀ ਆ। ਕੁਝ ਇਹ ਵੀ ਕਹਿ ਰਹੇ ਨੇ ਕਿ ਇਹ ਜਿਹੜਾ ਹੈਗਾ ਵੀ ਜਿਹੜਾ ਮਸ਼ੀਨਾਂ ਦੇ ਵਿੱਚ ਵੀ ਗੜਬੜੀ ਕਰਦਾ ਗਾ। ਇੱਕ ਹੋਰ ਖਬਰ ਅੱਜ ਸਾਹਮਣੇ ਨਿਕਲ ਕੇ ਆਈ ਆ ਕਿ ਅਜਨਾਲਾ ਦੇ ਵਿੱਚ ਇੱਕ ਕਾਂਗਰਸ ਦੀ ਰੈਲੀ ਦੇ ਦੌਰਾਨ ਇੱਕ ਗੋਲੀ ਚੱਲੀ ਆ। ਗੋਲੀ ਅੰਮ੍ਰਿਤਸਰ ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ ਇੱਕ ਸ਼ਿਕਾਇਤ ਕੀਤੀ ਆ ਮੁੱਖ ਚੋਣ ਅਧਿਕਾਰੀ ਨੂੰ ਕਿ ਇਹਦੀ ਜਿਹੜੀ ਜਾਂਚ ਆ, ਪੜਤਾਲ ਕੀਤੀ ਜਾਵੇ। ਅਜਨਾਲਾ ਦੇ ਵਿੱਚ ਜਿਹੜੀ ਕਾਂਗਰਸ ਦੀ ਇੱਕ ਜਿਹੜੀ ਚੋਣ ਰੈਲੀ ਸੀ, ਚੋਣ ਰੈਲੀ ਦੌਰਾਨ ਜਿਹੜੇ ਪੰਜਾਬ ਦੇ ਮੁੱਖ ਅਧਿਕਾਰੀ ਸਵਰਨ ਸਿੰਘ DGP ਤੋਂ ਰਿਪੋਰਟ ਮੰਗ ਕੀਤੀ ਕਿ ਅੰਮ੍ਰਿਤਸਰ ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਔਜਲਾ ਵੱਲੋਂ ਕੀਤੀ ਸ਼ਿਕਾਇਤ ਤੋਂ ਬਾਅਦ ਜਿਹੜਾ ਹੈਗਾ ਕਿ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਹੁਣ ਇਹ ਘਟਨਾਵਾਂ ਕਿਉਂ ਵਾਪਰ ਰਹੀਆਂ ਨੇ? ਕਿਉਂ ਇਹੋ ਜਿਹੇ ਬਿਆਨ ਦਿੱਤੇ ਜਾ ਰਹੇ ਨੇ? ਕਿਉਂ ਗੋਲੀਆਂ ਚੱਲ ਰਹੀਆਂ ਨੇ? ਆਉਣ ਵਾਲਾ ਜਿਹੜਾ ਇੱਕ ਹਫ਼ਤਾ ਹੋਰ ਆ, ਉਹ ਵੀ ਜਿਹੜਾ ਬਹੁਤ ਚੁਣੌਤੀਆਂ ਭਰਿਆ ਹੋਵੇਗਾ। ਬਹੁਤ ਇੱਕ ਆਪਾਂ ਕਹਿ ਦਈਏ ਕਿ ਉਹਦੇ ਅੰਦਰ ਰੱਬ ਨਾ ਕਰੇ ਕਿ ਕਿਸੇ ਦੀ ਜਾਨ ਮਾਲ ਦੀ ਜਿਹੜੀ ਘਟਨਾ ਉਹ ਵਾਪਰ ਨਾ ਸਕੇ। ਪਰ ਮੈਨੂੰ ਜਿਸ ਤਰ੍ਹਾਂ ਲੱਗਦਾ ਗਾ, ਜਿਸ ਤਰ੍ਹਾਂ ਇਸ ਤਰ੍ਹਾਂ ਇਹ ਜਿਹੜੇ BJP ਦੇ ਵਰਕਰ ਨੇ ਜਾਂ ਕੋਈ ਹੋਰ ਨੇ, ਇਹ ਇਹੋ ਜਿਹੇ ਬਿਆਨ ਦੇ ਰਹੇ ਨੇ, ਕਿ ਅਸੀਂ ਅੱਗ ਲਾ ਕੇ ਫੂਕ ਦਾਂਗੇ ਜੀ, ਅਸੀਂ ਐਂ ਕਰ ਦਾਂਗੇ, ਅਸੀਂ ਛਿੱਤਰ ਮਾਰਾਂਗੇ। ਇਹ ਕਿਤੇ ਨਾ ਕਿਤੇ ਪੰਜਾਬੀ ਨੂੰ ਡਰਾਇਆ ਜਾ ਰਿਹਾ ਹੈਗਾ, ਸਾਡੇ ਮਜ਼ਦੂਰਾਂ ਭਾਈਆਂ ਨੂੰ ਡਰਾਇਆ ਜਾ ਰਿਹਾ ਹੈਗਾ, ਸਿੱਖ ਭਾਈਚਾਰਿਆਂ ਨੂੰ, ਜ਼ਿਮੀਂਦਾਰਾਂ ਨੂੰ ਜਿਹੜਾ ਇਹ ਡਰਾਇਆ ਧਮਕਾਇਆ ਜਾ ਰਿਹਾ ਹੈਗਾ। ਧੱਕੇ ਦੇ ਨਾਲ ਜਿਹੜੀਆਂ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀਆਂ BJP ਵੱਲੋਂ, ਜਿਵੇਂ ਆਪਾਂ ਪ੍ਰਧਾਨ ਮੰਤਰੀ ਮੋਦੀ ਵੱਲੋਂ ਕਹਿ ਦਈਏ ਕਿ ਵੋਟਾਂ ਹਥਿਆਉਣ ਲਈ ਇੱਕ ਵੱਡੀ ਜਿਹੜੀ ਇੱਕ ਸਾਜ਼ਿਸ਼ ਜਿਹੜੀ ਉਹ ਘੜੀ ਜਾ ਰਹੀ ਆ। ਇਸ ਨੂੰ ਸਮਝਣ ਦੀ ਬਹੁਤ ਜ਼ਰੂਰਤ ਆ। ਬਹੁਤ ਜਿਹੜਾ ਵੋਟਾਂ ਵੇਲੇ ਬੜੀ ਸਾਵਧਾਨੀ ਨਾਲ ਤੁਸੀਂ ਇਸ ਵਾਰ ਜਿਹੜੀਆਂ ਵੋਟਾਂ ਪਾਉਣੀਆਂ ਨੇ। ਤੁਹਾਡੀ ਵੋਟ ਲੱਖਾਂ ਦੀ ਨਹੀਂ, ਆਪਾਂ ਕਹਿ ਦਈਏ ਅਰਬਾਂ ਦੀ ਵੋਟ ਆ ਤੁਹਾਡੀ। ਅਰਬਾਂ ਤੁਸੀਂ ਵੋਟ ਦਾ ਜਿਹੜਾ ਮੁੱਲ ਤਾਂ ਉਤਾਰ ਹੀ ਨਹੀਂ ਸਕਦਾ ਕੋਈ। ਤੁਹਾਡੀ ਜਿਹੜੀ ਇੱਕ ਵੋਟ ਆ, ਤੁਹਾਡੀ ਕੱਲੀ ਕੱਲੀ ਵੋਟ ਦਾ ਮੁੱਲ ਕੋਈ ਉਤਾਰ ਨਹੀਂ ਸਕਦਾ। ਫਿਰ ਵੀ ਤੁਸੀਂ ਜੇ ਵੋਟਾਂ ਪਾਓਗੇ, ਵੋਟਾਂ ਪਾਉਣ ਵਾਲੇ ਇੱਕ ਬੜਾ ਤੁਸੀਂ ਸੂਝਵਾਨ ਨਾਲ ਧਿਆਨ ਰੱਖਣਾ ਕਿ ਸਾਡਾ ਭਲਾ ਤੁਸੀਂ ਪਿਛਲੇ ਜਿਹੜਾ ਕਾਰਜਕਾਲ ਦੌਰਾਨ ਸਾਰਾ ਕੁਝ ਚੈੱਕ ਕਰ ਲਿਓ ਕਿ ਕੌਣ ਤੁਹਾਡੇ ਖਾਤਰ ਕੌਣ ਕੀ ਕੁਛ ਕੀਤਾ, ਨਹੀਂ ਕੀਤਾ, ਕਿਉਂ ਲੋਕਾਂ ਨੂੰ ਤੁਹਾਨੂੰ ਭਰਮਾਇਆ ਜਾ ਰਿਹਾ, ਕਿਉਂ ਤੁਸੀਂ ਮੰਨ ਲਓ ਕਦੇ ਸਿਲੰਡਰਾਂ ਵੱਟੇ ਖਰੀਦਿਆ ਜਾ ਰਿਹਾ ਤੁਹਾਨੂੰ, ਕਦੇ ਹਜ਼ਾਰ ਹਜ਼ਾਰ ਦੇ ਨੋਟ ਵੱਟੇ ਖਰੀਦਿਆ ਜਾ ਰਿਹਾ, ਕਦੇ 2000 ਦੇ ਵੱਟੇ, ਕਦੇ 5000 ਦੇ ਵੱਟੇ, ਕਦੇ ਕਾਸੇ ਬਦਲੇ ਕਾਸੇ ਬਦਲੇ ਤੁਹਾਡੇ ਤੋਂ ਜਿਹੜੀਆਂ ਨੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਪਰ ਤੁਹਾਡੀ ਜਿਹੜਾ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਵੋਟਾਂ ਦਾ ਮੁੱਲ ਕੋਈ ਵੀ ਨਹੀਂ, ਬੜੀ ਕੀਮਤ ਆ ਤੁਹਾਡੀ ਵੋਟ ਦੀ, ਪਰ ਇਸ ਨੂੰ ਸੋਚ ਸਮਝ ਕੇ ਪਾਉਣਾ। ਜਿਸ ਤਰ੍ਹਾਂ ਹੁਣ ਭਾਜਪਾ ਜਿਹੜੀ ਆ ਇੱਕ ਗੁੰਡਾਗਰਦੀ ਜਿਹੜੀ ਕਰਦੀ ਆ ਰਹੀ ਆ ਪਿਛਲੇ 2 ਸਾਲਾਂ ਤੋਂ ਲਗਾਤਾਰ, ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਕਿੰਨਾ ਕੁਛ ਧੱਕਾਸ਼ਾਹੀ ਕੀਤੀ ਹੈ, ਕਿੰਨੇ ਮਜ਼ਦੂਰਾਂ ਭਾਈ ਸਿੱਖ ਨੌਜਵਾਨ ਕਹਿ ਦਈਏ ਆਪਾਂ, ਕਿਸਾਨ ਕਹਿ ਦਈਏ, 700-800 ਕਿਸਾਨ ਪਹਿਲਾਂ ਸ਼ਹੀਦ ਕਰਾ ਲਿਆ। ਹੁਣ ਖਨੌਰੀ ਦੇ ਬਾਰਡਰ 'ਤੇ ਜਿਹੜਾ ਕਿਸਾਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ, ਅੱਥਰੂ ਗੈਸ ਦੇ ਗੋਲੇ ਵਰ੍ਹਾਏ ਜਾ ਰਹੇ ਨੇ। ਇਹ ਮੋਦੀ ਸਰਕਾਰ ਜਦੋਂ ਦੀ ਆਈ ਆ, ਉਦੋਂ ਦਾ ਪੰਜਾਬ ਦੇ ਵਿੱਚ ਜਿਹੜਾ ਹੈਗਾ ਇੱਕ ਕਾਲ ਵਾਲਾ, ਆਪਾਂ ਕਹਿ ਦਈਏ ਕਿ ਕਾਲ ਪੈਣ ਵਾਲਾ ਸਿਸਟਮ ਹੋ ਰਿਹਾ ਹੈਗਾ। ਅੱਜ ਹਰੇਕ ਦੇ ਘਰ ਰੋਟੀ ਪੱਕਣੀ ਬਹੁਤ ਮੁਸ਼ਕਲ ਹੋ ਰਹੀ ਆ। ਮਹਿੰਗਾਈ ਇੰਨੀ ਜ਼ਿਆਦੀ ਆ ਕਿ ਬੰਦਾ ਕੀ ਕਰੇ। ਬੰਦਾ ਜਿਹੜਾ ਸ਼ਾਮ ਦੀ ਦਿਹਾੜੀ ਆ, 300 400 ਦਿਹਾੜੀ ਹੋਊਗੀ, ਉਹਦੇ ਵਿੱਚੋਂ ਬੰਦਾ ਹੁਣ 100 150 ਦੀ ਤਾਂ ਸਬਜ਼ੀ ਆ, ਦਾਲ ਆ ਜੇ ਮੰਨ ਲਓ, ਉਹ ਵੀ ਮੰਨ ਲਓ 100 150 ਦੇ ਉੱਪਰ ਪਾਰ ਕਰ ਗਈ ਆ। ਸਿਲੰਡਰ ਆ, 1000 900 ਨੂੰ ਸਿਲੰਡਰ ਹੋ ਗਿਆ, ਤੁਸੀਂ ਚੁੱਲ੍ਹੇ ਦਾ ਖਰਚਾ ਨਹੀਂ ਚਲਾ ਸਕਦੇ। ਇਹ ਤੁਹਾਨੂੰ ਮੈਂ ਇਹ ਬੇਨਤੀ ਆ ਕਿ ਗੁਜ਼ਾਰਿਸ਼ ਆ ਕਿ ਤੁਸੀਂ ਇਸ ਵੇਲੇ ਵੋਟਾਂ ਬੜੀ ਸੋਚ ਸਮਝ ਕੇ ਪਾਉਣੀਆਂ ਨੇ ਤੇ ਜਿਹੜੇ ਧੱਕੇਸ਼ਾਹੀ ਵਾਲੇ ਜਿਹੜੇ ਰਾਜ ਨੇ, ਇੱਥੇ ਰਾਜ ਕਰਨਾ ਚਾਹੁੰਦੇ ਨੇ, ਤੁਹਾਨੂੰ ਦਬਾਉਣਾ ਚਾਹੁੰਦੇ ਨੇ, ਤੁਹਾਨੂੰ ਡਰਾਵੇ ਦਬਾਉਣਾ ਚਾਹੁੰਦੇ ਨੇ, ਉਹਨਾਂ ਤੋਂ ਤੁਸੀਂ ਜ਼ਰੂਰ ਸੁਚੇਤ ਹੋਣਾ। ਤੁਸੀਂ ਆਪਣੇ ਕਮੈਂਟ ਜ਼ਰੂਰ ਲਿਖਣੇ ਨੇ ਤਾਂ ਕਿ ਤੁਹਾਨੂੰ ਸਾਨੂੰ ਵੀ ਹੋਰ ਜਿਹੜਾ ਬਲ ਮਿਲ ਸਕੇ, ਤੁਹਾਨੂੰ ਕਿਸ ਮੁੱਦੇ 'ਤੇ ਅਸੀਂ ਗੱਲ ਕਰ ਸਕੀਏ, ਇਹ ਵੀ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।